ਅੱਜ 77ਵੇਂ ਗਣਤੰਤਰ ਦਿਵਸ ਦੇ ਮੌਕੇ ਸ਼੍ਰੀ ਬਲਵਿੰਦਰ ਸਿੰਘ ਤਹਿਸੀਲਦਾਰ ਦੀਨਾਨਗਰ ਨੇ ਚੌਧਰੀ ਜੈਮਨੀ ਮਾਡਰਨ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀਨਾਨਗਰ ਵਿਖੇ ਲਹਿਰਾਇਆ ਰਾਸ਼ਟਰੀ ਝੰਡਾ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਆਪ ਹੈ ਦੁਨੀਆ ਤੇਰੀ ਪਰਵਾਜ਼ ਦੇਖਣ ਨੂੰ। ਤੇ ਤੀਰ ਦੇਖਣ ਨੂੰ ਤੇ ਸਿਰ ਤੇ ਤਾਜ ਦੇਖਣ।
ਸਕੂਲ ਦੀਨਾਨਗਰ ਦੀਆਂ ਬੱਚੀਆਂ ਆਪਣਾ ਗਿੱਧਾ ਲੈ ਕੇ ਹਾਜ਼ਰ ਨੇ। ਥੜਿਆਂ ਬਾਝ ਨਾ ਪਿੱਪਲ ਸੋਹੰਦੇ, ਥੜਿਆਂ ਬਾਝ ਨਾ ਪਿੱਪਲ ਸੋਹੰਦੇ, ਵੰਗਾਂ ਬਾਝ ਕਲਾਈਆਂ।
है नी देखी एक रोज वही मेरी शाम हो।
ਸਾਰੇ ਦੀਨਾਨਗਰ ਵਾਸੀਓ, ਮੈਂ ਅੱਜ 77ਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਸਾਰੇ ਭਾਰਤ ਵਾਸੀਆਂ ਨੂੰ ਅਤੇ ਆਪ ਸਭ ਨੂੰ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅੱਜ ਦਾ ਦਿਨ
ਤਾਂ ਇਸ ਦੇ ਵਾਸਤੇ, ਕਾਨੂੰਨ ਨੂੰ ਲਾਗੂ ਕਰਨ ਵਾਸਤੇ, ਕਾਨੂੰਨ ਬਣਾਉਣ ਵਾਸਤੇ ਸੰਵਿਧਾਨ ਬਣਾਉਣਾ ਜ਼ਰੂਰੀ ਸੀ।
ਜੇ ਕੋਈ ਰਹਿ ਗਿਆ ਹੋਵੇ ਪਰਿਵਾਰ।
26 ਜਨਵਰੀ 1950 ਨੂੰ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਇਸ ਸੁਤੰਤਰਤਾ ਦਿਵਸ ਤੇ ਮੈਂ ਆਪ ਸਭ ਦੇਸ਼ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਹਾਂ ਤੇ ਸਾਡੇ ਬਹੁਤ ਨੌਜਵਾਨਾਂ ਨੇ, ਆਜ਼ਾਦੀ ਘੁਲਾਟੀਆਂ ਨੇ ਇਸ ਲਈ ਲੜਾਈ ਲੜੀ ਅਤੇ ਇਹ ਸੰਵਿਧਾਨ ਲਾਗੂ ਹੋਇਆ। ਮੈਂ ਹੁਣ ਸਭ ਦੇਸ਼ ਵਾਸੀਆਂ ਨੂੰ, ਆਪਣੇ ਦੀਨਾਨਗਰ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਧੰਨਵਾਦ।